ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਟਹਿਣਾ ਜੀ, ਅੱਜ ਦੀਆਂ ਸੁਰਖੀਆਂ ਕੀ ਨੇ?
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਹਰਿਆਣਾ ਵਿੱਚ ਦੁਸ਼ਯੰਤ ਚੌਟਾਲਾ ਤੇ ਚੰਦਰ ਸ਼ੇਖਰ ਆਜ਼ਾਦ ਦੀਆਂ ਪਾਰਟੀਆਂ ਦਾ ਗੱਠਜੋੜ ਹੋਇਆ। ਕੋਲਕਾਤਾ ਕਾਂਡ ਦੇ ਖਿਲਾਫ ਵਿਦਿਆਰਥੀਆਂ ਦਾ ਮਾਰਚ, ਲਾਠੀ ਚਾਰਜ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਰਵਨੀਤ ਬਿੱਟੂ ਨਿਰਵਿਰੋਧ ਚੁਣੇ ਗਏ ਰਾਜ ਸਭਾ ਦੇ ਮੈਂਬਰ। ਅਕਾਲ ਤਖਤ ਸਾਹਿਬ ਪਹੁੰਚੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਰੱਖੀਆਂ ਮੰਗਾਂ। ਜ਼ਿਮਨੀ ਚੋਣ ਦੇ ਵਿੱਚ ਆਹਮੋ ਸਾਹਮਣੇ ਹੋ ਸਕਦੇ ਨੇ ਸੁਖਬੀਰ ਬਾਦਲ ਤੇ ਡਿੰਪੀ ਢਿੱਲੋਂ। ਪੰਜਾਬ ਦੇ ਡਾਕਟਰਾਂ ਵੱਲੋਂ ਹੜਤਾਲ ਤੇ ਜਾਣ ਦਾ ਐਲਾਨ। ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਨਾਲ ਮੁਲਾਕਾਤ। ਸਵਾਰੀਆਂ ਨਾਲ ਭਰੀ ਹੋਈ ਬੱਸ ਪਲਟੀ, ਇੱਕ ਔਰਤ ਦੀ ਮੌਤ। ਪੰਜਾਬ ਦੇ ਵਿੱਚ ਮੌਸਮ ਬਦਲਿਆ, ਬਠਿੰਡੇ ਵਿੱਚ ਇਸ ਵੇਲੇ ਪਾਣੀ ਹੀ ਪਾਣੀ। ਬਾਜਵਾ ਨੇ ਮੁੱਖ ਮੰਤਰੀ ਦੇ ਨਵੇਂ ਘਰ ਦੇ ਉੱਤੇ ਖੜੇ ਕੀਤੇ ਸਵਾਲ। ਕੰਗਣਾ ਤੇ ਫਿਲਮ ਨਿਰਮਾਤਾ ਨੂੰ ਐਸਜੀਪੀਸੀ ਨੇ ਨੋਟਿਸ ਭੇਜਿਆ। ਤੇ ਆਖਰੀ ਖਬਰ, ਮਸ਼ਹੂਰ ਗੀਤਕਾਰ ਚਤਰ ਸਿੰਘ ਪਰਵਾਨਾ ਦੀ ਹੋਈ ਮੌਤ।
ਅੱਛਾ ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ ਬਈ ਸੁਖਬੀਰ ਬਾਦਲ ਤੇ ਡਿੰਪੀ ਦੀ ਵਿਗੜ ਗਈ ਆਪਸ ਵਿੱਚ ਹੀ ਤੇ ਹੁਣ ਉਹ ਆਹਮਣੋ ਸਾਹਮਣੇ ਨੇ। ਉਹ ਕਹਿੰਦੇ ਸੀ ਕਿ 10 ਦਿਨ ਦੇ ਵਿੱਚ ਡਿੰਪੀ ਮੁੜਿਆ ਆਵੇ, ਕੀ ਭਗਵੰਤ ਸਿੰਘ ਮਾਨ ਉਹਨੂੰ ਆਮ ਆਦਮੀ ਪਾਰਟੀ 'ਚ ਰੱਖ ਲੈਣਗੇ ਕਿ ਬਸ ਟੁੱਟ ਗਈ?
ਦੇਖੋ ਜੀ, ਇੱਕ ਤਾਂ ਗੱਲ ਬੜੀ ਕਲੀਅਰ ਹੈ ਸਿੰਘ ਸਾਹਿਬ ਕਿ ਉਹ ਹੁਣ ਆਮ ਆਦਮੀ ਪਾਰਟੀ ਵਿੱਚ ਹੀ ਜਾਣਗੇ, ਡਿੰਪੀ ਢਿੱਲੋਂ ਹੋਰੀ ਉਹ ਵਾਪਸ ਨਹੀਂ ਮੁੜਦੇ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਆ ਕਿ 10 ਦਿਨ ਦਿੱਤੇ, 10 ਦਿਨ ਦੇ ਵਿੱਚ ਵਿੱਚ ਡਿੰਪੀ ਢਿੱਲੋਂ ਵਾਪਸ ਪਾਰਟੀ ਦੇ ਵਿੱਚ ਆ ਜਾਣ। ਪਾਰਟੀ ਦੇ ਵਿੱਚ ਉਹਨਾਂ ਦਾ ਨਾਂ, ਥਾਂ, ਰੁਤਬਾ ਸਭ ਕੁਝ ਉਵੇਂ ਹੀ ਆ, ਸਾਡੇ ਮਨ ਦੇ ਵਿੱਚ ਸਤਿਕਾਰ ਵੀ ਉਵੇਂ ਹੀ ਆ, ਤੇ ਉਹਨਾਂ ਨੂੰ ਉਹ ਜਦੋਂ ਚਾਹਣ ਮੈਂ ਪਾਰਟੀ ਦੇ ਵੱਲੋਂ ਉਮੀਦਵਾਰ ਗਿੱਦੜਬਾਹੇ ਤੋਂ ਐਲਾਨ ਦਿੰਦਾ। ਪਰ ਇਹੀ ਸਵਾਲ ਹੁਣ ਪੱਤਰਕਾਰਾਂ ਨੇ ਡਿੰਪੀ ਢਿੱਲੋਂ ਨੂੰ ਪੁੱਛਿਆ ਕਿ ਕੀ ਤੁਸੀਂ 10 ਦਿਨ ਦੇ ਵਿੱਚ ਵਿੱਚ ਜਾਓਗੇ ਵਾਪਸ ਆਪਣੇ ਘਰ ਦੇ ਵਿੱਚ? ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਐਵੇਂ 10 ਦਿਨ ਦਾ ਸਮਾਂ ਨਾ ਖਰਾਬ ਕਰਨ, ਜਿਹੜਾ ਵੀ ਉਹਨਾਂ ਨੇ ਉਮੀਦਵਾਰ ਐਲਾਨਣਾ ਉਹ ਐਲਾਨ ਦੇਣ ਤੇ ਮੈਂ ਵਾਪਸ ਨਹੀਂ ਆਉਂਦਾਗਾ, ਇਹ ਭੁੱਲ ਜਾਓ, ਵਰਕਾ ਹੀ ਪਾੜ ਦਿਓ। ਕਹਿੰਦੇ ਜੀ ਮੇਰਾ ਅਗਲਾ ਘਰ ਹੁਣ ਆਮ ਆਦਮੀ ਪਾਰਟੀ ਦੇ ਵੱਲ ਆ। ਹੁਣ ਇਹ ਗੱਲ ਕਲੀਅਰ ਹੋ ਗਈ ਜੀ ਕਿ ਉਹ ਆਮ ਆਦਮੀ ਪਾਰਟੀ ਵਿੱਚ ਜਾਣਗੇ। ਇਹ ਵੀ ਗੱਲ ਲਗਭਗ ਕਲੀਅਰ ਹੋ ਗਈ ਹੈ ਜੀ ਕਿ ਭਾਈ ਹੁਣ ਅਕਾਲੀ ਦਲ ਨੂੰ ਕੋਈ ਹੋਰ ਉਮੀਦਵਾਰ ਲੱਭਣਾ ਪੈਣਾ ਜਾਂ ਸੁਖਬੀਰ ਬਾਦਲ ਹੋਰੀ ਆਪ ਖੜਨਗੇ। ਪਰ ਹੁਣ ਚਰਚਾ ਇਸ ਗੱਲ ਦੀ ਚੱਲ ਪਈ ਸਿੰਘ ਸਾਹਿਬ ਵੀ ਜੇ ਮੰਨ ਲਓ ਇੱਥੋਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਉਮੀਦਵਾਰ ਹੁੰਦੇ ਗਿੱਦੜਬਾਹਾ ਤੋਂ, ਤੇ ਅੰਮ੍ਰਿਤਾ ਵੜਿੰਗ ਮੰਨ ਲਓ ਕਾਂਗਰਸ ਦੇ ਉਮੀਦਵਾਰ ਆ, ਤੇ ਮਨਪ੍ਰੀਤ ਬਾਦਲ ਮੰਨ ਲਓ ਬੀਜੇਪੀ ਦੇ ਉਮੀਦਵਾਰ ਆ, ਤੇ ਡਿੰਪੀ ਢਿੱਲੋਂ ਮੰਨ ਲਓ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਤਾਂ ਪੰਜਾਬ ਦੀ ਸਭ ਤੋਂ ਵੱਡੀ ਤਕੜੀ ਤੇ ਰੌਚਕ ਸੀਟ ਇਹ ਬਣ ਜਾਣੀ ਆ। ਜਿਵੇਂ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਠਿੰਡੇ ਵੱਲ ਸਭ ਦਾ ਧਿਆਨ ਹੁੰਦਾ ਵੀ ਉੱਥੇ ਕੀ ਬਣਦਾ ਹਰਸਿਮਰਤ ਕੌਰ ਬਾਦਲ ਦਾ, ਉਵੇਂ ਹੀ ਗਿੱਦੜਬਾਹੇ ਵਾਲੀ ਚੋਣ ਦੀ ਚਰਚਾ ਹੋਇਆ ਕਰਨੀ ਹੈ।
ਤੇ ਰਵਨੀਤ ਬਿੱਟੂ ਬਿਨਾਂ ਕਿਸੇ ਵਿਰੋਧਤਾ ਤੋਂ ਬਣ ਗਏ ਜੀ ਰਾਜ ਸਭਾ ਦੇ ਮੈਂਬਰ?
ਹਾਂ ਬਿਲਕੁਲ ਜੀ, ਅੱਜ ਨਾ ਬੀਜੇਪੀ ਦੇ 8-9 ਜਿਹੜੇ ਆ ਉਹ ਰਾਜ ਸਭਾ ਦੇ ਮੈਂਬਰ ਨਿਰਵਿਰੋਧ ਤਰੀਕੇ ਨਾਲ ਚੁਣੇ ਗਏ ਆ, ਕੋਈ ਮੁਕਾਬਲੇ ਦੇ ਵਿੱਚ ਹੈ ਹੀ ਨਹੀਂ ਸੀਗਾ। ਦੂਜੀ ਗੱਲ ਇਹ ਜੀ ਕਿ ਰਵਨੀਤ ਬਿੱਟੂ ਹੋਰੀਆਂ ਜਿਹੜੇ ਉਹ ਹਾਰ ਗਏ ਸੀ, ਹਾਰਨ ਤੋਂ ਬਾਅਦ ਵੀ ਆਪਾਂ ਜਾਣਦੇ ਕਿ ਕੇਂਦਰ ਦੀ ਸਰਕਾਰ ਨੇ, ਮੋਦੀ ਸਾਹਿਬ ਨੇ ਇਹਨਾਂ ਨੂੰ ਰੁਤਬਾ ਦਿੱਤਾ, ਉਹ ਕੇਂਦਰੀ ਰਾਜ ਮੰਤਰੀ ਲੈ ਲਿਆ। ਇਹਦੇ ਕਰਕੇ ਜੇ ਹੁਣ ਮੰਨ ਲਓ ਕੋਈ ਹਾਰੇ ਬੰਦੇ ਨੂੰ ਵੀ ਮੰਤਰੀ ਬਣਾਉਂਦੇ ਆ, ਉਹਦੇ ਕੋਲ ਦੋ ਰਾਹ ਹੁੰਦੇ ਆ। ਜਾਂ ਤਾਂ ਉਹ ਕਿਸੇ ਸੀਟ ਤੋਂ ਲੋਕ ਸਭਾ ਦੀ ਚੋਣ ਲੜੇ ਜਿਹੜੀ ਕਿਸੇ ਵੀ ਕਾਰਨ ਕਰਕੇ ਖਾਲੀ ਹੋਈ ਹੈ, ਜਿੱਤ ਕੇ ਆਵੇ ਲੋਕ ਸਭਾ 'ਚ, ਜਾਂ ਫਿਰ ਰਾਜ ਸਭਾ ਦਾ ਇੱਕ ਦਰਵਾਜ਼ਾ ਹੈਗਾ ਜੀ ਵੀ ਇੱਥੇ ਪਾਰਲੀਮੈਂਟ ਦੇ ਵਿੱਚ ਬਹਿਣ ਦਾ, ਰਾਜ ਸਭਾ ਦਾ ਮੈਂਬਰ ਬਣ ਕੇ ਵੀ ਤੁਸੀਂ ਮੰਤਰੀ ਬਣੇ ਰਹਿ ਸਕਦੇ, ਜਿਵੇਂ ਅਰੁਣ ਜੇਟਲੀ ਹੋਰੀ ਬਣਦੇ ਹੁੰਦੇ ਸੀ, ਜਿਵੇਂ ਕਿ ਹੋਰ ਕਈ ਸ਼ਖਸੀਅਤਾਂ ਸਮੇਂ-ਸਮੇਂ ਤੇ ਆਈਆਂ। ਹੀ ਇਸ ਗੱਲ ਨੂੰ ਵੇਖਣਾ ਪਊਗਾ ਵੀ ਜਿਹੜੇ ਰਵਨੀਤ ਬਿੱਟੂ ਆ, ਉਹਨਾਂ ਨੇ ਰਾਜ ਸਭਾ ਦੀ ਮੈਂਬਰੀ ਹਾਸਲ ਕਰਨ ਤੋਂ ਬਾਅਦ ਹੀ ਮੰਤਰੀ ਬਣੇ ਰਹਿਣਾ ਸੀ ਤੇ ਉਹ ਅੱਜ ਰਾਜ ਸਭਾ ਦੇ ਮੈਂਬਰ ਬਣ ਗਏ ਆ, ਕਿਉਂਕਿ ਇਹਨਾਂ ਦੇ ਖਿਲਾਫ ਜਿਹੜੀ ਇੱਕ ਆਜ਼ਾਦ ਉਮੀਦਵਾਰ ਖੜੀ ਸੀ ਉਹਦੇ ਕਾਗਜ਼ ਰੱਦ ਹੋ ਗਏ, ਇੱਕ ਹੋਰ ਉਮੀਦਵਾਰ ਸੀ ਜਿਹੜਾ ਉਹਨੇ ਆਪਣੇ ਕਾਗਜ਼ ਵਾਪਸ ਲੈ ਲਏ ਤੇ ਲੈ ਦੇ ਕੇ ਇਹ ਸਿਰਫ ਰਵਨੀਤ ਬਿੱਟੂ ਹੀ ਮੈਦਾਨ ਦੇ ਵਿੱਚ ਰਹਿ ਗਏ ਸੀਗੇ ਤੇ ਰਵਨੀਤ ਬਿੱਟੂ ਅੱਜ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ ਐਲਾਨ ਦਿੱਤੇ ਗਏ ਹਨ।
ਪਰ ਹੁਣ ਰਾਜ ਸਭਾ ਦੇ ਉਹ ਮੈਂਬਰ ਬਣ ਗਏ, ਅੱਗੇ ਜਦੋਂ ਹਾਰੇ ਸੀ ਤਾਂ ਉਹ ਸਟੇਟ ਮਿਨਿਸਟਰ ਬਣਾਤੇ ਸੀ, ਹੁਣ ਰਾਜ ਮੰਤਰੀ ਤੋਂ ਪ੍ਰਮੋਸ਼ਨ ਹੋ ਕੇ ਫੁੱਲ ਕੈਬਨਿਟ ਮਿਨਿਸਟਰ ਬਣ ਜਾਣਗੇ?
ਨਹੀਂ ਜੀ ਥਿੰਦ ਸਾਹਿਬ, ਇਸ ਗੱਲ ਦੀ ਇੱਕ ਪੈਸਾ ਵੀ ਆਸ ਨਹੀਂ ਆ। ਉਹਨਾਂ ਨੇ ਤਾਂ ਰਵਨੀਤ ਬਿੱਟੂ ਨੂੰ ਭਵਿੱਖ ਦੇ ਵਿੱਚ ਪੰਜਾਬ ਦੇ ਲਈ ਇੱਕ ਦਸਤਾਰ ਬੰਨ੍ਹਣ ਵਾਲੇ ਬੰਦੇ ਦੇ ਕਰਕੇ ਐਡਜਸਟ ਕੀਤਾ। ਉਹ ਕੋਈ ਰਵਨੀਤ ਬਿੱਟੂ ਨੂੰ ਇਹ ਨਹੀਂ ਕਿ ਉਹਦੀ ਬਹੁਤ ਪ੍ਰਾਪਤੀ ਆ, ਜੇਕਰ ਉਹ ਅੱਜ ਰਾਜ ਸਭਾ ਦੇ ਮੈਂਬਰ ਵੀ ਬਣੇ ਆ, ਬੀਜੇਪੀ ਦੇ ਵੱਲੋਂ ਬਣਾਏ ਗਏ ਆ, ਉਹ ਆਪਣੀ ਕਾਬਲੀਅਤ ਦੇ ਨਾਲ ਨਹੀਂ ਬਣੇ ਗਏ। ਬੀਜੇਪੀ ਨੇ ਉਹਨਾਂ ਨੂੰ ਐਡਜਸਟ ਕੀਤਾ ਹਾਰਨ ਦੇ ਬਾਵਜੂਦ ਮੰਤਰੀ ਮੰਡਲ ਦੇ ਵਿੱਚ। ਬੀਜੇਪੀ ਨੇ ਹੀ ਇਹ ਰਾਹ ਅਪਣਾਇਆ ਜੀ ਕਿ ਇਹਨਾਂ ਨੂੰ ਇੱਥੋਂ ਨਹੀਂ, ਚਲੋ ਰਾਜਸਥਾਨ ਤੋਂ ਆਪਾਂ ਨਿਰਵਿਰੋਧ ਚੁਣਵਾ ਦਿੰਦੇ ਆ। ਸੋ ਇਸ ਕਰਕੇ ਰਵਨੀਤ ਬਿੱਟੂ ਦੀ ਕਾਬਲੀਅਤ ਵਾਲੀ ਗੱਲ ਨਹੀਂ ਹੈ, ਤਾਂ ਬੀਜੇਪੀ ਦੇ ਵੱਲੋਂ ਇਹਨਾਂ ਦੇ ਉੱਤੇ ਕੀਤਾ ਗਿਆ ਉਪਕਾਰ ਆ, ਇਸ ਕਰਕੇ ਪ੍ਰਮੋਸ਼ਨ ਵਾਲੀ ਗੱਲ ਨਹੀਂ ਇਹਦੇ ਤੇ ਲਾਗੂ ਹੁੰਦੀ।
ਅੱਛਾ, ਹਰਿਆਣੇ ਦੇ ਵਿੱਚ ਚੌਟਾਲਿਆਂ ਦਾ ਫੇਰ ਬੋਲਬਾਲਾ ਹੋ ਗਿਆ, ਚੌਟਾਲਿਆਂ ਨੇ ਸਮਝੌਤਾ ਕਰ ਲਿਆ ਕੋਈ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਹਰਿਆਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੇਰਵੇ ਸਾਹਮਣੇ ਆਏ ਆ, ਉਹਦੇ ਵਿੱਚ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਰਾਜਨੀਤਿਕ ਪਟਾਕੇ ਪੈਣ ਦੀ ਆਸ ਆ, ਕਿਉਂਕਿ 90 ਸੀਟਾਂ ਇੱਥੇ ਹੈਗੀਆਂ ਤੇ 90 ਸੀਟਾਂ ਦੇ ਮੱਦੇਨਜ਼ਰ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਰਹੀਆਂ। ਆ ਜਿਹੜੀ ਦੁਸ਼ਯੰਤ ਚੌਟਾਲਾ ਦੀ ਪਾਰਟੀ ਆ, ਜਨ ਨਾਇਕ ਜਨਤਾ ਪਾਰਟੀ, ਉਹਨੇ ਅੱਜ ਚੰਦਰ ਸ਼ੇਖਰ ਆਜ਼ਾਦ ਦੀ ਪਾਰਟੀ ਦੇ ਨਾਲ ਗੱਠਜੋੜ ਕਰ ਲਿਆ। ਚੰਦਰ ਸ਼ੇਖਰ ਆਜ਼ਾਦ ਆ ਜਿਹੜਾ, ਇਹ ਆਪਾਂ ਜਾਣਦੇ ਜੀ ਕਿ ਦਲਿਤ ਭਾਈਚਾਰੇ ਦੀ ਰਾਜਨੀਤੀ ਵਿੱਚ ਜਿਹੜੇ ਸਰਗਰਮ ਹੈਗਾ। ਸੋ ਇਹਦੀ ਪਾਰਟੀ ਦਾ ਨਾਂ ਹੈਗਾ ਜੀ ਆਜ਼ਾਦ ਸਮਾਜ ਪਾਰਟੀ ਤੇ ਉਧਰ ਹੈਗੀ ਜੀ ਜਨਨਾਇਕ ਜਨਤਾ ਪਾਰਟੀ। ਤੇ 90 ਸੀਟਾਂ ਦੇ ਵਾਸਤੇ ਇਹਨਾਂ ਦੀ ਅੱਜ ਡੀਲ ਡਨ ਹੋ ਗਈ ਆ, ਜਾਂ ਕਹਿ ਦਈਏ ਭਾਈ ਸੌਦੇਬਾਜ਼ੀ ਹੋ ਗਈ ਆ, ਜਾਂ ਕਹਿ ਦਈਏ ਵੀ ਸੀਟਾਂ ਦੀ ਵੰਡ ਹੋ ਗਈ ਆ। 17 ਸੀਟਾਂ ਦੇ ਉੱਤੇ ਹਰਿਆਣੇ ਦੇ ਵਿੱਚ ਜਨਨਾਇਕ ਜਨਤਾ ਪਾਰਟੀ ਆਪਣੇ ਉਮੀਦਵਾਰ ਖੜੇ ਕਰੂਗੀ ਤੇ 20 ਸੀਟਾਂ ਦੇ ਉੱਤੇ ਆਜ਼ਾਦ ਸਮਾਜ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਖੜੇ ਕੀਤੇ ਜਾਣਗੇ। ਇੱਕੋ ਪੜਾਅ ਦੇ ਵਿੱਚ ਵੋਟਾਂ ਪੈਣੀਆਂ ਇੱਥੇ ਹਰਿਆਣੇ ਦੇ ਵਿੱਚ 1 ਅਕਤੂਬਰ ਨੂੰ, 4 ਅਕਤੂਬਰ ਨੂੰ ਨਤੀਜੇ ਆਉਣਗੇ, ਪਤਾ ਲੱਗੂਗਾ ਵੀ ਕੌਣ ਜਿੱਤਦਾ ਤੇ ਕੌਣ ਹਾਰਦਾ। ਪਰ ਕੰਗਣਾ ਦੇ ਬਿਆਨਾਂ ਦੇ ਕਰਕੇ ਤੇ ਬੀਜੇਪੀ ਦੇ ਮਨੋਬਲ ਦੇ ਉੱਤੇ ਸੱਟ ਬਹੁਤ ਵੱਜੀ ਹੈ ਤੇ ਬੀਜੇਪੀ ਨੂੰ ਇਸ ਵੇਲੇ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੁਣ ਹਰਿਆਣੇ ਦੇ ਵਿੱਚ ਵੀ।
ਕੋਈ ਅਨੁਸ਼ਾਸਨੀ ਕਾਰਵਾਈ ਹੋਏਗੀ ਕੰਗਣਾ ਦੇ ਖਿਲਾਫ?
ਦੇਖੋ ਜੀ, ਮੈਨੂੰ ਲੱਗਦਾ ਨਹੀਂ ਜੀ ਕਿ ਹੋਊਗੀ, ਕਿਉਂਕਿ ਨਾ ਜਿਹੜੀ ਕੱਲ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਬੀਜੇਪੀ ਨੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਗੱਲ ਕਹੀ ਹੈ ਕਿ ਕੰਗਣਾ ਨੂੰ ਕੋਈ ਅਫੀਸ਼ੀਅਲ ਤੌਰ ਦੇ ਉੱਤੇ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਦੇ ਖਿਲਾਫ ਬਿਆਨ ਦੇਵੇ, ਉਹ ਨਾ ਕੋਈ ਬੁਲਾਰਨ ਦੇ ਤੌਰ ਦੇ ਉੱਤੇ ਤੇ ਨਾ ਉਹਨੂੰ ਕੋਈ ਇਜਾਜ਼ਤ ਹੈਗੀ ਇਦਾਂ ਦੇ ਬਿਆਨ ਦੇਣ ਦੀ, ਭਵਿੱਖ ਦੇ ਵਿੱਚ ਉਹਨੂੰ ਵਰਜਿਆ ਜਾਂਦਾ ਇਦਾਂ ਦੇ ਬਿਆਨ ਨਾ ਦੇਵੇ। ਉਹ ਬੀਜੇਪੀ ਨੇ ਆਪਣੀ ਲੈਟਰ ਹੈੱਡ ਦੇ ਉੱਤੇ ਨਹੀਂ ਲਿਖਿਆ, ਨਾ ਹੀ ਇਸ ਪ੍ਰੈਸ ਨੋਟ ਦੇ ਥੱਲੇ ਕਿਸੇ ਬੀਜੇਪੀ ਦੇ ਮੰਤਰੀ ਦੇ ਜਾਂ ਸੀਨੀਅਰ ਨੇਤਾ ਦੇ ਦਸਤਖਤ ਆ। ਸੋ ਇਹਦੇ ਉੱਤੇ ਵੀ ਅੱਜ ਸਵਾਲ ਖੜਾ ਹੋ ਗਿਆ। ਪ੍ਰਿਯੰਕਾ ਚਤੁਰਵੇਦੀ ਸ਼ਿਵ ਸੈਨਾ ਦੀ ਮੈਂਬਰ ਪਾਰਲੀਮੈਂਟ ਆ ਮਹਾਰਾਸ਼ਟਰ ਤੋਂ, ਉਹਨੇ ਇਹ ਗੱਲ ਕਹੀ ਹੈ ਕਿ ਬੀਜੇਪੀ ਦਾ ਜੁਮਲਾ ਹੀ ਸੀ ਜਾਂ ਇਹਦੇ ਵਿੱਚ ਕੋਈ ਸੱਚਾਈ ਵੀ ਹੈਗੀ ਹੈ, ਕੀ ਫੇਕ ਜਿਹੀ ਚਿੱਠੀ ਕੱਢਤੀ ਆ। ਮਤਲਬ ਕਹਿਣ ਦਾ ਇਹ ਜੀ ਕਿ ਅੱਜ ਕੰਗਣਾ ਰਣੌਤ ਦੇ ਉੱਤੇ ਕਾਰਵਾਈ ਤਾਂ ਨਹੀਂ ਬੀਜੇਪੀ ਕਰਦੀ, ਕਿਉਂਕਿ ਉਹਨਾਂ ਦੇ ਕੋਲੇ ਜਿਹੜੀ ਇਸ ਵੇਲੇ ਮੈਂਬਰ ਪਾਰਲੀਮੈਂਟ ਇੱਕ ਹੋਰ ਘੱਟ ਜੂਗੀ ਉਹਨਾਂ ਦੀ, ਪਰ ਇੰਨੀ ਗੱਲ ਜ਼ਰੂਰ ਆ ਵੀ ਹੋ ਸਕਦਾ ਫੋਨ ਦੀ ਟੱਲੀ ਖੜਕਾ ਕੇ ਉਹਨੂੰ ਵਰਜਿਆ ਹੋਵੇ, ਪਰ ਉਹਦੀ ਵੀ ਆਦਤ ਆ, ਉਹਨੇ ਚੁੱਪ ਤਾਂ ਰਹਿਣਾ ਨੀਗਾ। ਪਰ ਇਹ ਆ ਵੀ ਬੀਜੇਪੀ ਨੂੰ ਘੇਰਾ ਬੜਾ ਭੈੜਾ ਪਿਆ, ਸਾਰੀਆਂ ਹੀ ਕਿਸਾਨ ਜਥੇਬੰਦੀਆਂ ਬੀਜੇਪੀ ਦੇ ਦੁਆਲੇ ਆ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਗਣਾ ਨੂੰ ਨੋਟਿਸ ਭੇਜ ਦਿੱਤਾ, ਫਿਲਮ ਨਿਰਮਾਤਾ ਨੂੰ ਵੀ ਨੋਟਿਸ ਭੇਜ ਦਿੱਤਾ, ਇਧਰੋਂ ਪੰਜਾਬ ਦੀ ਕਾਂਗਰਸ ਦੇ ਆਗੂ ਵੀ ਬੀਜੇਪੀ ਦੇ ਦੁਆਲੇ ਆ। ਬੀਜੇਪੀ ਨੂੰ ਘੇਰਾ ਇਹਨਾਂ ਬਿਆਨਾਂ ਕਰਕੇ ਖਾਸਾ ਪੈ ਗਿਆ ਜੀ।
ਅੱਛਾ, ਚੌਟਾਲਿਆਂ ਬਾਰੇ ਜ਼ਰਾ ਦੱਸੋ, ਜਿਵੇਂ ਪੰਜਾਬ ਦੇ ਵਿੱਚ ਹੁਣ ਅਕਾਲੀ ਤੇ ਕਾਂਗਰਸ ਪਾਰਟੀ ਦੀ ਕੋਈ ਗੁੱਡਵਿਲ ਨਹੀਂ ਰਹੀ, ਹਰਿਆਣੇ 'ਚ ਚੌਟਾਲਿਆਂ ਦੀ ਗੁੱਡਵਿਲ ਹੈਗੀ?
ਓਨੀ ਨਹੀਂ ਆ ਜੀ। ਕਿਸੇ ਵੇਲੇ ਚੌਟਾਲਿਆਂ ਦੀ ਤੂਤੀ ਬੋਲਦੀ ਹੁੰਦੀ ਸੀ, ਪਰ ਹੁਣ ਨਹੀਂ। ਕਿਸੇ ਵੇਲੇ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਸੀ, ਪਰ ਹੁਣ ਨਹੀਂ। ਗ੍ਰਾਫ ਉਹਨਾਂ ਦਾ ਵੀ ਡਾਊਨ ਆਇਆ, ਜਿਵੇਂ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਥੱਲੇ ਆਇਆ, ਉਵੇਂ ਹੀ ਚੌਟਾਲਿਆਂ ਦੀ ਰਾਜਨੀਤੀ ਦੇ ਵਿੱਚ ਵੀ ਹਰਿਆਣੇ ਦੇ ਵਿੱਚ ਗ੍ਰਾਫ ਥੱਲੇ ਆਇਆ ਜੀ।
ਤੇ ਅਕਾਲ ਤਖਤ ਸਾਹਿਬ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਗਏ ਨੇ, ਕੀ ਮੰਗ ਰੱਖੀ ਉਹਨਾਂ ਨੇ?
ਦੇਖੋ ਜੀ, ਉਹਨਾਂ ਨੇ ਮੰਗ ਇਹ ਰੱਖੀ ਹੈ ਜੀ ਕਿ ਮੈਂ ਇਹ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ 30 ਅਗਸਤ ਨੂੰ ਤੇ ਇੱਥੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਇੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਾਰੇ ਉਹਨਾਂ ਦੀ ਮਾਫੀ ਦੇ ਉੱਤੇ ਉਹ ਕਹਿੰਦੇ ਜੀ ਚਰਚਾ ਹੋਣੀ ਆ। ਤੇ ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਚਿੱਠੀ ਇੱਕ ਦਿੱਤੀ ਹੈਗੀ ਜੀ ਅੱਜ ਅਕਾਲ ਤਖਤ ਸਾਹਿਬ ਤੇ ਜਾ ਕੇ। ਉਹਨਾਂ ਨੇ ਕਿਹਾ ਜੀ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਰਮਾਈ ਨਾ ਵਰਤੀ ਜਾਵੇ, ਇਹਨਾਂ ਨੇ ਪੰਥ ਦਾ ਬਹੁਤ ਵੱਡਾ ਨੁਕਸਾਨ ਕੀਤਾ, ਜਥੇਦਾਰ ਸਾਹਿਬਾਨ ਉਸ ਦਿਨ ਸਖਤੀ ਨਾਲ ਫੈਸਲਾ ਲੈਣ। ਸੋ ਜਿਹੜੀਆਂ ਗੱਲਾਂ ਲੋਕਾਂ ਦੇ ਮਨ ਦੇ ਵਿੱਚ ਆ ਜਾਂ ਇਹਨਾਂ ਦੇ ਮਨ ਦੇ ਵਿੱਚ ਹੋਣਗੀਆਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ, ਤੇ ਕਿਤੇ ਕੋਈ ਢਿੱਲ ਮੱਠ ਵਾਲੀ ਕਾਰਵਾਈ ਨਾ ਹੋਵੇ, ਉਹ ਜਿਹੜੇ ਮਨ ਦੇ ਵਿੱਚ ਤੌਖਲੇ ਆ ਚਿੱਠੀ ਦੇ ਰੂਪ ਦੇ ਵਿੱਚ, ਮੰਗ ਪੱਤਰ ਦੇ ਰੂਪ ਦੇ ਵਿੱਚ, ਉਹ ਅੱਜ ਪਹਿਲਾਂ ਹੀ ਜਾ ਕੇ ਦੇ ਆਏ।
ਤੇ ਕਲਕੱਤੇ ਜਿਹੜਾ ਰੇਪ ਕਾਂਡ ਸੀ ਉਹਦੇ ਵਿੱਚ ਕੋਈ ਡਿਵੈਲਪਮੈਂਟ ਹੋਈ?
ਹਾਂ ਬਿਲਕੁਲ ਜੀ, ਦੇਖੋ ਅੱਜ ਨਾ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਪੱਛਮੀ ਬੰਗਾਲ ਦੇ ਵਿੱਚ ਤੇ ਰੋਸ ਮਾਰਚ ਕੱਢਿਆ ਗਿਆ, ਪ੍ਰੋਟੈਸਟ ਕੀਤਾ ਗਿਆ।
ਸੀਐਮ ਹਾਊਸ ਦੇ ਵੱਲ ਜਾਣਾ ਚਾਹੁੰਦੇ ਸੀਗੇ ਵਿਦਿਆਰਥੀ, ਮੰਗ ਇਹ ਕਰ ਰਹੇ ਜੀ ਕਿ ਮੁੱਖ ਮੰਤਰੀ ਜਿਹੜੀ ਮਮਤਾ ਬੈਨਰਜੀ ਆ ਉਹਦੇ ਤੋਂ ਅਸਤੀਫਾ ਦੇਵੇ, ਕਿਉਂਕਿ ਵਿਦਿਆਰਥੀ ਸੁਰੱਖਿਅਤ ਨਹੀਂ, ਡਾਕਟਰ ਦੇ ਨਾਲ ਕੁੜੀ ਨਾਲ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਕਤਲਕਾਂਡ ਹੋ ਗਿਆ, ਸੋ ਇਸ ਕਰਕੇ ਉਹਦੇ ਵੱਲੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਪਰ ਜਦੋਂ ਵਿਦਿਆਰਥੀ ਜਾਂਦੇ ਸੀਗੇ ਅੱਗੇ ਤੇ ਰਾਹ ਦੇ ਵਿੱਚ ਪੁਲਿਸ ਨੇ ਬੈਰੀਕੇਡ ਲਾਏ ਸੀ, 6-7 ਹਜ਼ਾਰ ਪੁਲਿਸ ਦਾ ਜਵਾਨ ਸੀ। ਮੁੰਡਿਆਂ ਨੇ, ਵਿਦਿਆਰਥੀਆਂ ਨੇ ਬੈਰੀਕੇਡ ਦੀ ਇੱਕ ਲੇਅਰ ਤੋੜਤੀ, ਫਿਰ ਉਸ ਤੋਂ ਬਾਅਦ ਅਥਰੂ ਗੈਸ ਦੇ ਗੋਲੇ ਛੱਡੇ ਵਿਦਿਆਰਥੀਆਂ ਦੇ ਉੱਤੇ, ਲਾਠੀ ਚਾਰਜ ਹੋਇਆ, ਪਾਣੀ ਦੀਆਂ ਵਾਛੜਾਂ ਵੱਜੀਆਂ। ਸੋ ਹੁਣ ਬੀਜੇਪੀ ਦੇ ਕੋਲ ਇੱਕ ਨਵਾਂ ਮੁੱਦਾ ਆ ਗਿਆ। ਮੈਂ ਅੱਗੇ ਵੀ ਗੱਲ ਕਹੀ ਸੀ, ਜਿਹੜੀ ਕੁੜੀ ਆ ਵਿਚਾਰੀ ਜਿਹੜੀ ਮਰ ਗਈ ਆ, ਉਹਦੇ ਪਰਿਵਾਰ ਨੂੰ ਤਾਂ ਪਤਾ ਹੀ ਨਹੀਂ ਵੀ ਉਹਨਾਂ ਦੇ ਨਾਂ ਦੇ ਉੱਤੇ ਹੁਣ ਕੀ ਕੀ ਹੋਈ ਜਾਣਾ। ਤੇ ਬੀਜੇਪੀ ਦੇ ਹੱਥ ਦੇ ਵਿੱਚ ਇਸ ਵੇਲੇ ਗੁਲੇਲ ਆ ਗਈ ਆ, ਉਹ ਹੁਣ ਆਪਣੇ ਨਿਸ਼ਾਨੇ ਲਾਉਣ ਤੇ ਆ ਵੀ ਜੋ ਕੁਝ ਹੋਇਆ ਉਹ ਤਾਂ ਬਹੁਤ ਮਾੜਾ ਹੋਇਆ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਸਵਾਲਾਂ ਦੇ ਘੇਰੇ ਦੇ ਵਿੱਚ ਆ, ਪਰ ਬੀਜੇਪੀ ਇਹ ਚਾਹੁੰਦੀ ਜੀ ਕਿ ਹੁਣ ਕੁਰਸੀ ਖਿੱਚਣ ਦਾ ਵੇਲਾ ਹੈਗਾ। ਸੋ ਕੱਲ ਨੂੰ ਯਾਨੀ ਕਿ ਬੁੱਧਵਾਰ ਨੂੰ ਬੀਜੇਪੀ ਨੇ ਪੱਛਮੀ ਬੰਗਾਲ ਨੂੰ ਬੰਦ ਰੱਖਣ ਦਾ ਐਲਾਨ ਕਰਤਾ ਜੀ।
ਗਵਰਨਰੀ ਰਾਜ ਹੋਊਗਾ?
ਤੇ ਜੀ ਹਾਲੇ ਤੱਕ ਇਹਦੀ ਤਾਂ ਸੰਭਾਵਨਾ ਹੈ ਨਹੀਂ, ਪਰ ਜੇ ਮੰਨ ਲਓ ਕੱਲ ਨੂੰ ਕੋਈ ਦੰਗੇ ਹੁੰਦੇ ਆ, ਮੰਨ ਲਓ ਉੱਥੇ ਭੀੜ ਕਾਬੂ ਤੋਂ ਬਾਹਰ ਹੁੰਦੀ, ਫਿਰ ਤਾਂ ਕੁਝ ਵੀ ਹੋ ਸਕਦਾ। ਪਰ ਹਾਲ ਦੀ ਘੜੀ ਇਸ ਗੱਲ ਦੀ ਸੰਭਾਵਨਾ ਤਾਂ ਹੈ ਨਹੀਂ, ਪਰ ਮਮਤਾ ਬੈਨਰਜੀ ਨੂੰ ਘੇਰਾ ਲਗਾਤਾਰ ਵੱਡਾ ਹੋ ਰਿਹਾ ਜੀ।
ਤੇ ਪੰਜਾਬ ਦੇ ਡਾਕਟਰਾਂ ਨੇ ਹੜਤਾਲ ਕੀਤੀ ਹੋਈ ਆ, ਹੁਣ ਕਿਵੇਂ ਆ ਹਾਲਾਤ?
ਪੰਜਾਬ ਦੇ ਜਿਹੜੇ ਡਾਕਟਰ ਆ ਉਹਨਾਂ ਨੇ ਗੱਲ ਕਹੀ ਹੈ ਜੀ ਕਿ 9 ਸਤੰਬਰ ਤੋਂ ਅਸੀਂ ਹੜਤਾਲ ਤੇ ਚਲੇ ਜਾਵਾਂਗੇ। ਸਰਕਾਰ ਦੇ ਵੱਲੋਂ ਸਾਡੀਆਂ ਮੰਗਾਂ ਦੇ ਉੱਤੇ ਗੌਰ ਨਹੀਂ ਕੀਤੀ ਜਾਂਦੀ, ਸਰਕਾਰ ਨੇ ਸਾਡੀਆਂ ਤਰੱਕੀਆਂ ਨਹੀਂ ਕੀਤੀਆਂ, ਸਾਡੀਆਂ ਤਨਖਾਹਾਂ 'ਚ ਵਾਧਾ ਨਹੀਂ ਹੋਇਆ, ਸਾਨੂੰ ਜਿਹੜੀ ਮਹਿੰਗਾਈ ਭੱਤੇ ਵਾਲੀ ਕਿਸ਼ਤ ਨਹੀਂ ਮਿਲਦੀ ਗੀ ਪ੍ਰੋਪਰ, ਤੇ ਸਾਡੀਆਂ ਕਈ ਹੋਰ ਮੰਗਾਂ। ਉਹਨਾਂ ਨੇ ਕਿਹਾ ਵੀ ਜੇਕਰ ਸਰਕਾਰ ਨੇ ਸਾਡੀਆਂ ਇਹਨਾਂ ਮੰਗਾਂ ਦੇ ਵੱਲ ਗੌਰ ਨਾ ਕੀਤੀ ਤਾਂ 9 ਸਤੰਬਰ ਤੋਂ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਸ਼ੁਰੂ ਕਰ ਦੇਣੀ ਹੈ।
ਇਸ ਹੜਤਾਲ ਦਾ ਕਲਕੱਤੇ ਵਾਲੇ ਕਾਂਡ ਨਾਲ ਕੋਈ ਤਾਅਲੁਕ ਨਹੀਂ?
ਨਹੀਂ ਜੀ ਨਹੀਂ, ਇਹਦੇ ਨਾਲ ਕੋਈ ਸੰਬੰਧ ਨਹੀਂ ਗਾ। ਇਹ ਤਾਂ ਉਹਨਾਂ ਦੀਆਂ ਪੰਜਾਬ ਦੇ ਡਾਕਟਰਾਂ ਦੀਆਂ ਪੰਜਾਬ ਦੀ ਸਰਕਾਰ ਦੇ ਨਾਲ ਲਟਕਦੀਆਂ ਹੋਈਆਂ ਮੰਗਾਂ ਦੇ ਉੱਤੇ ਗੁੱਸਾ ਜਾਂ ਕਹਿ ਦਈਏ ਰੋਸ ਆ, ਇਸ ਕਰਕੇ ਹੋਣੀ ਹੈ।
ਪਹਿਲਾਂ ਸਰ ਸੁਖਬੀਰ ਸਿੰਘ ਬਾਦਲ ਮਿਲ ਕੇ ਆਇਆ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ, ਹੁਣ ਚਰਨਜੀਤ ਚੰਨੀ ਗਏ ਸੀ, ਕੀ ਗੱਲਬਾਤ ਕਰਦੇ ਨੇ ਉਹਨਾਂ ਨਾਲ ਇਹ?
ਦੇਖੋ ਜੀ, ਚਰਨਜੀਤ ਸਿੰਘ ਚੰਨੀ ਹੋਰੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਹੈ ਤੇ ਜਲੰਧਰ ਦੇ ਮੈਂਬਰ ਪਾਰਲੀਮੈਂਟ ਆ। ਸੁਖਵਿੰਦਰ ਸੁੱਖੂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਹੈ। ਦੋਵਾਂ ਜਣਿਆਂ ਨੇ, ਯਾਨੀ ਕਿ ਇੱਕ ਸਾਬਕਾ ਮੁੱਖ ਮੰਤਰੀ ਨੇ ਤੇ ਵਰਤਮਾਨ ਮੁੱਖ ਮੰਤਰੀ ਨੇ ਆਪਸ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਮੀਟਿੰਗ ਦੇ ਵਿੱਚ ਮਹੱਤਵਪੂਰਨ ਗੱਲਾਂ ਤਾਂ ਸ਼ਾਇਦ ਹੋਰ ਵੀ ਵਿਸ਼ਿਆਂ ਤੇ ਹੋਈਆਂ ਹੋਣਗੀਆਂ, ਪਰ ਕਹਿੰਦੇ ਵੀ 1.5-2 ਘੰਟੇ ਮੀਟਿੰਗ ਹੋਈ ਹੈ। ਚੰਨੀ ਹੋਰਾਂ ਨੇ ਗੱਲ ਕਹੀ ਹੈ ਕਿ ਸ਼ਿਸ਼ਟਾਚਾਰ ਦੇ ਨਾਤੇ ਇਹ ਮੀਟਿੰਗ ਕੀਤੀ ਹੈ, ਪੰਜਾਬ ਤੇ ਹਿਮਾਚਲ ਦੀ ਰਾਜਨੀਤੀ ਬਾਰੇ ਮੀਟਿੰਗ ਕੀਤੀ ਹੈ, ਪੰਜਾਬੀਆਂ ਦੀ ਹਾਲਤ ਹਿਮਾਚਲ ਦੇ ਵਿੱਚ ਕਿਵੇਂ ਹੈ ਤੇ ਹਿਮਾਚਲੀਆਂ ਦੀ ਹਾਲਤ ਪੰਜਾਬ ਦੇ ਵਿੱਚ ਕਿਵੇਂ ਹੈ ਤੇ ਕੋਈ ਚੁਣੌਤੀ ਨਾ ਆਵੇ, ਉਹ ਕਹਿੰਦੇ ਜੀ ਇਸ ਗੱਲ ਦੇ ਉੱਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ।
ਰੌਲਾ ਕੰਗਣਾ ਰਣੌਤ ਪਿੱਛੇ ਪਿਆ ਹੋਇਆ ਕੋਈ?
ਨਹੀਂ, ਉੱਥੇ ਨਹੀਂ ਹੈਗਾ ਜੀ। ਉੱਥੇ ਦੇਖੋ, ਹਿਮਾਚਲ ਪ੍ਰਦੇਸ਼ ਦੇ ਵਿੱਚ ਮੰਡੀ ਖੇਤਰ ਦੇ ਵਿੱਚ ਜੋ ਕੁਝ ਹੋਇਆ ਉਹ ਤਾਂ ਵਿਕਾਸ ਵਕੂਸ ਦਾ ਉੱਥੇ ਹਾਲੇ ਤੱਕ ਕਰ ਨਹੀਂ ਰਹੀ ਕੰਗਣਾ ਜੀ। ਉਹ ਕਹਿੰਦੇ ਕਿ ਅਸੀਂ ਸ਼ਿਸ਼ਟਾਚਾਰ ਦੇ ਨਾਤੇ ਮੀਟਿੰਗ ਕੀਤੀ, ਇਹਦਾ ਕੋਈ ਕੰਗਣਾ ਦੇ ਮੁੱਦੇ ਦੇ ਕਰਕੇ ਉਹਨੇ ਬਿਆਨ ਦਿੱਤਾ, ਇਹਦੇ ਕਰਕੇ ਉਹਦੇ ਨਾਲ ਕੋਈ ਸੰਬੰਧ ਨਹੀਂ ਆ। ਪਰ ਇੰਨੀ ਗੱਲ ਜ਼ਰੂਰ ਹੈ ਵੀ ਅੱਜ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਨੇ, ਜਿਹੜੇ ਸਿਰ ਕੱਢ ਵੱਖ-ਵੱਖ ਖੇਤਰਾਂ ਦੇ ਮੋਹਤਬਰ ਆਗੂ, ਉਹਨਾਂ ਨੇ ਗੱਲ ਕਹੀ ਹੈ ਵੀ ਕੰਗਣਾ ਲੋਕਾਂ ਦੀ ਚੁਣੀ ਹੋਈ ਨੁਮਾਇੰਦਾ, ਮੰਡੀ ਖੇਤਰ ਦੇ ਲੋਕਾਂ ਨੇ ਵੋਟਾਂ ਨੂੰ ਇਸ ਕਰਕੇ ਨਹੀਂ ਪਾਈਆਂ ਵੀ ਕਦੇ ਕਿਸਾਨ ਅੰਦੋਲਨ ਤੇ ਟਿੱਪਣੀ ਕਰਦੇ ਹੋ, ਕਦੇ ਕਿਸੇ ਫਿਲਮ ਵਾਲੇ ਤੇ ਟਿੱਪਣੀ ਕਰਦੇ ਹੋ, ਵੀ ਜੇ ਲੋਕਾਂ ਨੇ ਜਿਤਾਇਆ ਤਾਂ ਨੀਵੀਂ ਪਾ ਕੇ ਕੰਮ ਕਰੇ, ਹੁਣ ਉਹ ਉਰਲੀਆਂ ਪਰਲੀਆਂ ਕੰਮ ਨਹੀਂ ਕਰਨਾ ਚਾਹੀਦਾ ਜੀ।
ਤੇ ਸਵਾਰੀਆਂ ਦੀ ਭਰੀ ਬੱਸ ਕਿੱਥੇ ਡਿੱਗੀ ਹੈ ਜੀ?
ਇਹ ਡੱਬਵਾਲੀ ਵੱਲ ਖਬਰ ਆਈ ਜੀ, ਡੱਬਵਾਲੀ ਤੋਂ। ਇੱਥੇ ਪਤਾ ਲੱਗਾ ਜੀ ਸਵਾਰੀਆਂ ਨਾਲ ਭਰੀ ਹੋਈ ਇੱਕ ਬੱਸ ਆ ਜਿਹੜੀ ਉਹ ਅੱਜ ਪਲਟ ਗਈ ਹੈ, ਤੇ ਵਿੱਚ ਇੱਕ ਔਰਤ ਦੀ ਮੌਤ ਦੀ ਖਬਰ ਪ੍ਰਾਪਤ ਹੋਈ ਹੈ। ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ, ਕਈ ਸਵਾਰੀਆਂ ਜ਼ਖਮੀ ਆ। ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਜ਼ਬਰਦਸਤ ਮੀਂਹ ਪਿਆ, ਉਹਦੇ ਕਰਕੇ ਕਈ ਥਾਵਾਂ ਤੇ ਖੰਭੇ ਡਿੱਗੇ ਆ, ਕਈ ਥਾਵਾਂ ਤੇ ਦਰਖਤਾਂ ਦੇ ਟਾਹਣ ਟੁੱਟੇ ਆ, ਕਈ ਥਾਵਾਂ ਤੇ ਕੁਝ ਹੋਰ ਨੁਕਸਾਨ ਹੋਇਆ ਜੀ।
ਤੁਸੀਂ ਕੱਲ੍ਹ ਦੱਸਿਆ ਸੀ ਕਿ ਮੁੱਖ ਮੰਤਰੀ ਪੰਜਾਬ ਆਪਣਾ ਇੱਕ ਹੈੱਡਕੁਆਟਰ ਚੰਡੀਗੜ੍ਹ ਰੱਖਣਗੇ, ਦੂਜੀ ਰਿਹਾਇਸ਼ ਜਲੰਧਰ ਰਹੇਗੀ ਕਿਸੇ 11 ਏਕੜ ਦੇ ਫਾਰਮ ਦੇ ਵਿੱਚ। ਉਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਕੀ ਕਹਿੰਦੇ ਨੇ?
ਪ੍ਰਤਾਪ ਸਿੰਘ ਬਾਜਵਾ ਨੇ ਆਪਣੇ Twitter ਦੇ ਉੱਤੇ, ਜਿਹਨੂੰ ਹੁਣ ਅਸੀਂ ਐਕਸ ਕਹਿੰਦੇ ਆ, ਉਹਦੇ ਉੱਤੇ ਉਹਨਾਂ ਨੇ ਅੱਜ ਇੱਕ ਟਵੀਟ ਕੀਤਾ। ਉਹਦੇ ਵਿੱਚ ਵਿਸਥਾਰ ਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਆਏ ਤਾਂ ਸੱਤਾ ਦੇ ਵਿੱਚ ਆਉਣ ਵੇਲੇ ਕਹਿੰਦੇ ਅਸੀਂ ਸਾਦੇ ਘਰਾਂ 'ਚ ਰਹਾਂਗੇ, ਸਾਦੀ ਜ਼ਿੰਦਗੀ ਬਤੀਤ ਕਰਾਂਗੇ, VIP culture ਤੋਂ ਅਸੀਂ ਕਈ ਕਿਲੋਮੀਟਰਾਂ ਦੀ ਦੂਰੀ ਬਣਾ ਕੇ ਰੱਖਾਂਗੇ, ਅਸੀਂ ਤਾਂ ਬਿਲਕੁਲ ਸਾਦਮਰਾਦੀ ਜ਼ਿੰਦਗੀ ਜਿਵਾਂਗੇ, ਆਮ ਲੋਕਾਂ ਵਰਗੇ ਬਣ ਕੇ ਰਵਾਂਗੇ। ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ 11 ਏਕੜ ਵਾਲੀ ਕੋਠੀ ਦੇ ਵਿੱਚ ਰਹਿਣ ਜਾ ਰਹੇ ਆ, ਤੇ ਕੀ ਆਪਾਂ ਇਹਨੂੰ ਸਾਦਮੁਰਾਦਾ ਜੀਵਨ ਕਹਿੰਦੇ ਆ? ਕੀ ਹੁਣ ਪੰਜਾਬ ਦੇ ਮੁੱਖ ਮੰਤਰੀ ਦੀਆਂ ਲੋੜਾਂ ਇੰਨੀਆਂ ਵੱਡੀਆਂ ਹੋ ਗਈਆਂ ਕਿ ਭਾਈ ਉਹਨਾਂ ਨੂੰ ਇਸ ਤਰੀਕੇ ਦੀਆਂ ਕੋਠੀਆਂ ਦੇ ਵਿੱਚ ਰਹਿਣਾ ਪੈ ਰਿਹਾ? ਸੋ ਉਹਨਾਂ ਨੇ ਅੱਜ ਇਸ ਮਸਲੇ ਦੇ ਉੱਤੇ ਸਵਾਲ ਕੀਤੇ ਆ। ਉੱਤਰ ਮਿਲਣੇ ਆ ਨਹੀਂ ਮਿਲਣੇ ਇਹ ਬਾਅਦ ਦੀ ਗੱਲ ਹੈ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਬਿਲਕੁਲ ਸਾਡੇ ਵਰਗਿਆਂ ਦੇ ਉੱਤੇ ਕਹਿੰਦੇ ਹੁੰਦੇ ਸੀ ਇਹ ਇਦਾਂ ਕਰਦੇ ਹਨ, ਇਹ ਇਦਾਂ ਕਰਦੇ ਹਨ, ਅੱਜ ਕੱਲ੍ਹ ਇਹ ਕੀ ਕਰ ਰਹੇ ਨੇ ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ। ਪਰ ਮੈਂ ਇੱਕ ਹੋਰ ਰਿਪੋਰਟ ਪੜ੍ਹ ਕੇ ਆਇਆ ਵੀ ਜਿਹੜਾ ਇੱਥੇ ਨਾ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੇ ਵਿੱਚ ਕੀ ਕੀ ਕੁਝ ਹੈਗਾ। ਇਹ ਜਿਹੜਾ ਘਰ ਆ ਸਰਕਾਰੀ ਬਹੁਤ ਵੱਡਾ, ਇਹਦੇ ਵਿੱਚ ਸਹੂਲਤਾਂ ਪਹਿਲਾਂ ਵੀ ਬਹੁਤ ਹੈਗੀਆਂ, ਇਹਦੇ ਵਿੱਚ ਸਹੂਲਤਾਂ ਹੋਰ ਵੀ ਬਹੁਤ ਹੋਣੀਆਂ। ਪਤਾ ਲੱਗਾ ਜੀ ਇਸ ਘਰ ਦੇ ਵਿੱਚ 4 ਡਰਾਇੰਗ ਰੂਮ ਆ, 4 ਬੈੱਡਰੂਮ ਆ, 3 ਆਫਿਸ ਰੂਮ ਆ, ਇੱਕ ਬਾਹਰੀ ਬੰਦ ਬਰਾਮਦਾ, ਇੱਕ ਜਿਹੜੇ ਨਾਲ ਦੇ ਕਰਮਚਾਰੀ ਆ ਉਹਨਾਂ ਵਾਸਤੇ 2 ਕਮਰਿਆਂ ਵਾਲਾ ਫੈਮਿਲੀ ਫਲੈਟ ਆ, ਤੇ ਇਹਨੂੰ ਮੁੱਖ ਮੰਤਰੀ ਸਾਹਿਬ ਵਾਸਤੇ ਤਿਆਰ ਕੀਤਾ ਜਾ ਰਿਹਾ। ਘਰ ਦੇ ਸਾਹਮਣੇ ਵਾਲਾ ਹਿੱਸਾ ਜਿਹੜਾ ਉਹ ਵੱਡਾ ਗਾਰਡਨ ਆ, ਤੇ ਪਿਛਲਾ ਪਾਸਾ ਜਿਹੜਾ ਉਹ ਜਿਮਖਾਨਾ ਕਲੱਬ ਦੇ ਨਾਲ ਲੱਗਦਾ ਹੈਗਾ ਜੀ।
ਪਰ ਹੈ ਖਸਤਾ ਹਾਲਤ 'ਚ?
ਨਹੀਂ, ਇੰਨੀ ਖਸਤਾ ਹਾਲਤ ਦੇ ਵਿੱਚ ਨਹੀਂ ਜੀ, ਉਹਨੂੰ ਥੋੜਾ ਜਿਹਾ ਹੋਰ ਆਧੁਨਿਕ ਕੀਤਾ ਜਾ ਰਿਹਾ ਸਹੂਲਤਾਂ ਦੇ ਮੁਤਾਬਕ, ਉਹਦਾ ਚੰਗੀ ਸਥਿਤੀ ਦੇ ਵਿੱਚ ਹੈ ਜੀ।
ਤੇ ਬੜਾ ਦੁੱਖ ਹੋਇਆ ਸੁਣ ਕੇ ਪਰਵਾਨੇ ਦੀ ਮੌਤ ਹੋ ਗਈ ਹੈ। ਉਹਦੇ ਬਾਰੇ ਸਾਨੂੰ ਹੋਰ ਦੱਸੋ, ਮਸ਼ਹੂਰ ਗੀਤਕਾਰ ਸਨ ਚਤਰ ਸਿੰਘ।
ਦੇਖੋ ਜੀ, ਚਤਰ ਸਿੰਘ ਪਰਵਾਨਾ ਹੋਰਾਂ ਦੀ ਨਾ ਥਿੰਦ ਸਾਹਿਬ ਮੈਂ ਲਗਭਗ 3 ਸਾਲ ਪਹਿਲਾਂ ਇੰਟਰਵਿਊ ਕੀਤੀ ਸੀ ਤੇ ਉਦੋਂ ਵੀ ਬਹੁਤ ਮੰਦੜੀ ਹਾਲਤ ਦੇ ਵਿੱਚ ਸੀ।
ਹੂੰ ਹੂੰ
ਇੱਕ ਮਿਰਜ਼ਾ ਸੰਗੋਵਾਲੀਆ ਦੀ ਉਦੋਂ ਕੀਤੀ ਸੀ, ਇੱਕ ਇਹਨਾਂ ਦੀ ਕੀਤੀ ਸੀ। ਦੋਵੇਂ ਆਪਣੇ ਵੇਲੇ ਦੇ ਚੋਟੀ ਦੇ ਗੀਤਕਾਰ, ਜਿਨ੍ਹਾਂ ਦਾ ਤਵਿਆਂ ਵਾਲੇ ਦੌਰ ਦੇ ਵਿੱਚ ਬਹੁਤ ਵੱਡਾ ਨਾਂ ਰਿਹਾ। ਤੇ ਮਿੱਤਰਾਂ ਦਾ ਚੱਲਿਆ ਟਰੱਕ ਨੀ ਚੁੱਪ ਕਰਕੇ ਚੜ੍ਹ ਜਾ, ਇਹ ਚਤਰ ਸਿੰਘ ਪਰਵਾਨਾ ਦਾ ਲਿਖਿਆ ਹੋਇਆ।
ਹੂੰ ਹੂੰ
ਦਮਾ ਦਮ ਮਸਤ ਕਲੰਦਰ, ਇਹ ਚਤਰ ਸਿੰਘ ਪਰਵਾਨਾ ਦਾ ਲਿਖਿਆ ਹੋਇਆ। ਫਿਰ ਵੀ ਮੇਰੇ ਚੇਤੇ ਦੇ ਵਿੱਚੋਂ ਕਈ ਗੀਤ ਕਿਰ ਗਏ, ਪਰ ਇਹਨਾਂ ਨੇ ਬਹੁਤ ਵੱਡੇ ਵੱਡੇ ਕਲਾਕਾਰਾਂ ਵਾਸਤੇ ਗੀਤ ਲਿਖੇ ਆ। ਇਹ ਬਹੁਤ ਮੰਦੜੀ ਹਾਲਤ ਦੇ ਵਿੱਚ ਸੀ। ਮੈਂ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦਾ ਵੀ ਉਹਨਾਂ ਦੀ ਆਰਥਿਕ ਸਥਿਤੀ ਕਿੰਨੀ ਮੰਦੀ ਹੋਊਗੀ। ਸੋ ਉਹਨਾਂ ਦੀ ਅੱਜ ਮੌਤ ਹੋ ਗਈ ਆ। ਸਵੇਰ ਦੇ ਵੇਲੇ ਖਬਰ ਆਉਣੀ ਸ਼ੁਰੂ ਹੋ ਗਈ ਸੀ ਕਿ ਚਤਰ ਸਿੰਘ ਪਰਵਾਨਾ ਦੁਨੀਆ ਦੇ ਉੱਤੇ ਨਹੀਂ ਰਹੇ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਸੱਭਿਆਚਾਰ ਦੇ ਵੱਖ-ਵੱਖ ਜਿਹੜੇ ਉਸ ਸਿਨਫਾਂ ਦੇ ਵਿੱਚ ਯੋਗਦਾਨ ਪਾਇਆ, ਉਹ ਇਸ ਵੇਲੇ ਬੜੀ ਮੰਦੜੀ ਹਾਲਤ ਦੇ ਵਿੱਚ ਹੈ। ਕਈ ਜਿਹੜੇ ਖਿਡਾਰੀ ਆ, ਕਬੱਡੀ ਦੇ ਖਿਡਾਰੀ, ਉਹ ਵੀ ਬੜੀ ਮੰਦੜੀ ਹਾਲਤ ਦੇ ਵਿੱਚ ਆ। ਪਰ ਇਹਨਾਂ ਦੀ ਬਾਂਹ ਫੜਨ ਦੀ ਲੋੜ ਆ। ਸਰਕਾਰਾਂ ਸਰਕੂਰਾਂ ਤਾਂ ਚਲੋ ਕੁਝ ਨਹੀਂ ਕਰਦੀਆਂ, ਪਰ ਇਹੋ ਜਿਹੇ ਜਿਹੜੇ ਮਹਾਨ ਗੀਤਕਾਰ ਜਾਂ ਗਾਇਕ ਆ, ਇਹਨਾਂ ਦੀ ਗੱਲ ਸਾਨੂੰ ਆਮ ਲੋਕਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ।
ਅੱਗੇ ਨਾ ਪਿੱਛੇ ਬਠਿੰਡੇ 'ਚ ਕਹਿੰਦੇ ਜਲਥਲ ਹੋ ਗਿਆ, ਉਹ ਤਾਂ ਗਰਮ ਖੁਸ਼ਕ ਸ਼ਹਿਰ ਹੈ।
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਜੀ ਕਿ ਅੱਜ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਖਬਰਾਂ ਆਈਆਂ ਜੀ ਕਿ ਬਠਿੰਡਿਓਂ ਵੀ ਤੇ ਇੱਧਰੋਂ ਫਰੀਦਕੋਟੋਂ ਵੀ, ਮੋਹਾਲੀ ਦੇ ਵਿੱਚੋਂ ਵੀ, ਅੱਜ ਜਲੰਧਰ ਦੇ ਵਿੱਚ ਵੀ ਮੀਂਹ ਪੈ ਗਿਆ। ਅੱਜ ਚੰਗਾ ਮੀਂਹ ਪਿਆ। ਇਹ ਨਹੀਂ ਮੈਂ ਕਹਿੰਦਾ ਵੀ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਗਿਆ, ਪਰ ਇਹ ਜੀ ਕਿ ਮੀਂਹ ਪੈ ਗਿਆ ਤੇ ਇਸ ਗੱਲ ਦੀ ਖਬਰ ਹਰ ਰੋਜ਼ ਆਉਂਦੀ ਸੀ। ਪਰ ਹੁਣ ਵੀ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 24 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੋਰ ਮੀਂਹ ਪੈ ਜਾਣਾ। ਪਰ ਬਠਿੰਡੇ ਦਾ ਸਿਰਕੀ ਬਾਜ਼ਾਰ ਤੇ ਕਈ ਹੋਰ ਥਾਵਾਂ ਜਿਹੜੀਆਂ ਕਿ ਨੀਵੀਆਂ, ਜਿੱਥੇ ਕਿ ਗੋਡੇ ਗੋਡੇ ਪਾਣੀ ਅਕਾਲੀਆਂ ਵੇਲੇ ਵੀ ਭਰਦਾ ਸੀ, ਕਾਂਗਰਸੀਆਂ ਵੇਲੇ ਵੀ ਤੇ ਹੁਣ ਆਪ ਵਾਲਿਆਂ ਵੇਲੇ ਵੀ, ਅੱਜ ਵੀ ਪਾਣੀ ਉੱਥੇ ਭਰਿਆ ਰਿਹਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
Red FM.